ਸਾਹਿਬ, ਅੱਜ ਮੀਟਿੰਗ ਹੋਈ ਹੈ, ਕਿਸ ਤਰ੍ਹਾਂ?
ਇਲੈਕਸ਼ਨਸ ਦੀ ਤਿਆਰੀਆਂ ਨੂੰ ਲੈ ਕੇ ਪਾਰਟੀ ਦੀ ਕਿਸ ਕਿਸਮ ਦੀ ਪ੍ਰੈਪਰੇਸ਼ਨ ਹੈ, ਕਿਸ ਤਰ੍ਹਾਂ ਅੱਗੇ ਕੰਮ ਕਰਨਾ ਹੈ, ਗਰਾਊਂਡ ਲੈਵਲ ਤੇ ਪ੍ਰੈਪਰੇਸ਼ਨ ਚੈੱਕ ਕੀਤੀ ਹੈ ਤੇ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ ਵੀ ਕਿਸ ਤਰ੍ਹਾਂ ਸਾਰੇ ਰਲ ਮਿਲ ਕੇ ਤਕੜਾ ਹੋ ਕੇ ਪੰਜਾਬ ਕੰਨਿਓ bjp ਦੀ ਤੀਜੀ ਦਫਾ ਸਰਕਾਰ ਜਦੋਂ ਬਣਨ ਜਾ ਰਹੀ ਹੈ, ਮੋਦੀ ਸਾਹਿਬ ਦੁਬਾਰਾ ਤੀਜੀ ਦਫਾ ਪ੍ਰਧਾਨ ਮੰਤਰੀ ਬਣਨ, ਉਹਦੇ 'ਚ ਪੰਜਾਬ ਦਾ bjp ਦਾ ਯੋਗਦਾਨ ਪੂਰਾ ਹੋਵੇ, ਉਹਦੇ ਵਾਸਤੇ ਸਾਰੀ ਡਿਸਕਸ਼ਨ।
ਜਾਖੜ ਸਾਹਿਬ, ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਕਿਤੇ ਵੀ ਨਜ਼ਰ ਨਹੀਂ ਆ ਰਹੇ, ਨਾ ਪ੍ਰਚਾਰ ਦੇ ਵਿੱਚ ਨਾ ਮੀਟਿੰਗਾਂ ਦੇ ਵਿੱਚ।
ਦੇਖੋ, ਆ ਇਸ ਲੈਵਲ ਦੀ ਗਰਾਊਂਡ ਲੈਵਲ ਦੀ ਮੀਟਿੰਗ ਹੈ, ਉਹ ਸਾਡੇ ਸਾਰੇ ਸਭ ਤੋਂ ਸੀਨੀਅਰ ਲੀਡਰ ਹੈਗੇ, ਸੋ ਉਹਨਾਂ ਦੀ ਗਾਈਡੈਂਸ ਦੇ ਤਹਿਤ ਹੀ ਸਾਰਾ ਕੁਝ ਹੋ ਰਿਹਾ। ਸਾਰੇ ਅਸੀਂ ਬੈਠੇ ਹਾਂ, ਸਾਰੇ ਉਹਨਾਂ ਦੇ ਡਾਇਰੈਕਸ਼ਨ ਨਾਲ ਹੀ ਹੋ ਰਿਹਾ।
ਸਰ ਜੀ, ਭੂਮਿਕਾ ਰਹੇਗੀ ਕੈਪਟਨ, ਕਿਉਂਕਿ ਹਾਲੇ ਤੱਕ ਕੋਈ ਵੀ ਜਿਹੜੀ ਮੀਟਿੰਗ
ਬਿਲਕੁਲ ਸਭ ਉਹਨਾਂ ਦਾ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ ਸਭ, ਉਹਨਾਂ ਦੀ ਸਲਾਹ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਇਹ ਸਾਰਾ ਕੰਮ ਕੀਤਾ ਜਾ ਰਿਹਾ।
ਸਰ, ਕਿਸਾਨਾਂ ਦਾ ਕਿਵੇਂ ਸਰ? ਕਿਸਾਨ ਜਥੇਬੰਦੀਆਂ ਜਿਹੜੀ ਪਰਸੋਂ ਚੰਡੀਗੜ੍ਹ ਕਿਹਾ ਵੀ ਅਸੀਂ bjp ਦੇ ਲੀਡਰ ਬੁਲਾਏ ਪਰ ਆਏ ਨਹੀਂ, ਤੁਸੀਂ ਕਿਹਾ ਤੁਹਾਨੂੰ ਨਿਯੁਕਤਾ ਨਹੀਂ ਆਏ, ਕਿਵੇਂ ਚਾਹੀਦਾ ਸਰ? ਰੋਜ਼ ਹੀ ਵਿਰੋਧ ਹੋ ਰਿਹਾ ਅੰਦਰਾਂ ਜਾਂਦੇ ਜਾਂ
ਵਿਰੋਧ ਦੇਖੋ ਸਾਹਿਬ, ਮੇਰਾ ਮੰਨਣਾ ਹੈ ਵੀ ਕਿਸਾਨਾਂ ਦੀ ਪਰੇਸ਼ਾਨੀ ਸਾਰਿਆਂ ਨੂੰ ਹੀ, ਕਿਸਾਨ ਚਾਹੇ ਪੰਜਾਬ 'ਚ ਬੈਠਾ ਹੈ, ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਬੈਠਾ ਹੈ, ਚਾਹੇ ਦੁਨੀਆ 'ਚ ਕਿਤੇ ਬੈਠਾ ਹੈ। ਤੁਸੀਂ ਯੂਰਪ 'ਚ ਵੀ ਦੇਖਿਆ ਵੀ ਉੱਥੇ ਕਿਸਾਨ ਸੜਕਾਂ ਤੇ ਤੁਰੇ ਫਿਰਦੇ ਸੀਗੇ। ਕਿਸਾਨ ਦੀ ਪਰੇਸ਼ਾਨੀ ਹੈਗੀ, ਉਹਦੇ ਨਾਲ ਹਰੇਕ ਬੱਚਾ ਬੱਚਾ ਸਹਿਮਤ ਹੈ, ਪਰ ਜੋ ਇਹ ਸੁਝਾਅ ਦੇ ਰਹੇ ਹੈ ਵੀ ਇਸ ਤਰ੍ਹਾਂ ਮਸਲੇ ਦਾ ਹੱਲ ਹੋਊਗਾ, ਉਹਦੇ 'ਚ ਫਰਕ ਹੈ। ਮੈਂ ਨਹੀਂ ਸਮਝਦਾ ਵੀ ਜਿਹੜੀ ਗੱਲ ਇਹ ਕਹਿ ਰਹੇ ਆ ਉਹਦੇ 'ਚ ਪੰਜਾਬ ਦਾ ਕੋਈ ਭਲਾਈ ਹੈ ਜਾਂ ਪੰਜਾਬ ਦੇ ਕਿਸਾਨ ਦੀ ਸਮੱਸਿਆ ਦਾ ਮੁੱਢਲੀ ਜਿਹੜੀ ਸਮੱਸਿਆ ਹੈ ਉਹਦਾ ਹੱਲ ਹੋਊਗਾ।
ਸਰ, ਲੱਗਦਾ ਟੇਬਲ ਟਾਕ
ਉਹਦੀ ਅਸੀਂ ਆਪਣੀ ਗੱਲ ਰੱਖਾਂਗੇ।
ਜਾਖੜ ਸਾਹਿਬ, ਤੁਸੀਂ
ਕਰਕੇ ਹੋ ਸਕਦਾ ਜੀ?
ਸਰ
ਗੱਲ ਰੱਖੀ ਹੈ ਕਿ ਸੈਂਟਰ ਦੇ ਵਿੱਚ ਕੀ ਇਸ ਤਰੀਕੇ ਦੀ ਜਿਹੜੀ ਫੇਸ ਕਰਨਾ ਪਿਆ ਰਿਹਾ?
ਸਾਹਿਬ, ਦੇਖੋ, ਸੇਫ ਨਹੀਂ ਕਰਨਾ ਪੈ ਰਿਹਾ। ਸੈਂਟਰ ਤੇ ਰੱਖੀ ਕੀ ਹੈ? ਸੈਂਟਰ ਦੇ ਤਾਂ ਵਜ਼ੀਰ ਤਿੰਨ ਵਾਰੀ ਇੱਥੇ ਆ ਕੇ ਗੱਲ ਕਰਕੇ ਗਏ ਹੈ, ਸਾਰੀ ਗੱਲ ਹੋਈ ਉਹਦੇ ਵਿੱਚ। ਉਦੋਂ ਇਹਨਾਂ ਨੇ ਵਕੀਲ ਬਣਾ ਲਏ ਭਗਵੰਤ ਮਾਨ ਜੀ ਨੂੰ, ਪਰ ਜੇ ਜਿਹਾ ਕੋਈ ਵਕੀਲ ਹੋਊਗਾ ਉਹ ਜਿਹੇ ਫਿਰ ਫੈਸਲੇ ਹੋਣੇ ਸਭ। ਇਸ ਕਰਕੇ ਕੋਈ ਗੱਲ ਸਿਰੇ ਨਹੀਂ ਚੜੀ। ਪਰ ਜਿਹੜੇ ਸੁਝਾਅ ਹੈ, ਹੋ ਸਕਦਾ ਵੀ ਮੇਰੇ ਦਿਮਾਗ 'ਚ ਜੋ ਹੈ, ਮੈਂ ਜਿਹੜਾ ਕਿਸਾਨ ਆ, ਮੇਰੀ ਸਮੱਸਿਆ ਹੋਰ ਹੈ, ਹੋਰ ਕਿਸਾਨ ਦੂਜੇ ਇਲਾਕੇ 'ਚ ਬੈਠਾ ਹੈ, ਮਾਲਵੇ ਵਾਲਾ, ਅਸੀਂ ਤਾਂ ਰਾਜਸਥਾਨ ਦੇ ਜੜ 'ਚ ਬੈਠੇ ਹਾਂ, ਸਾਡੀ ਸਮੱਸਿਆ ਹੋਰ ਹੈ, ਬਾਕੀ ਇਲਾਕਿਆਂ ਦੀ ਸਮੱਸਿਆ ਹੋਰ ਹੈ। ਉਸੇ ਤਰ੍ਹਾਂ ਹੀ ਪੰਜਾਬ ਦੀ ਸਮੱਸਿਆ ਕਿਸਾਨ ਦੀ ਹੋਰ ਹੈ, ਬਾਹਰ ਵਾਲਿਆਂ ਦੀ ਹੋਰ ਹੈ। ਆ ਜਿਹੜਾ ਇੱਕ ਜੋ ਸੁਝਾਅ ਆ ਦੇ ਰਹੇ ਹਨ ਸਭ, ਇਹਦੇ ਤੇ ਮੈਂ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ ਸਭ, ਮੈਂ ਆਪਣੇ ਸੁਝਾਅ ਰੱਖੂੰਗਾ ਜਿਹੜੇ ਲੋਕਾਂ।
ਡਾਕਟਰ ਸਾਹਿਬ, ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਐਨਕੇ ਸ਼ਰਮਾ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਾਪਰਟੀ ਦਾ ਰੇਟ ਹੈ ਕਿਸਾਨਾਂ ਨੂੰ ਨਹੀਂ ਮਿਲ ਰਿਹਾ, ਜਿਸ ਦੇ ਕਰਕੇ 24 ਜਿਹੜੇ ਪਿੰਡ ਨੇ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ ਔਰ ਬਾਈਕਾਟ ਕਰ ਰਹੇ ਨੇ।
ਦੇਖੋ ਸਾਹਿਬ, ਐਨ ਕੇ ਸ਼ਰਮਾ ਜੀ ਪਤਾ ਨਹੀਂ ਕੀ ਕਹਿ ਰਹੇ ਸੀ, ਨਹੀਂ ਕਹਿ ਰਹੇ ਸੀ। ਐਨ ਕੇ ਸ਼ਰਮਾ ਜੀ ਨੂੰ ਪੁੱਛਣ ਵਾਲੇ ਜਿਹਨਾਂ ਦੇ ਸਰਕਾਰ 'ਚ ਬੈਠੇ ਸੀਗੇ, ਜਿਹੜਾ ਲਿੰਕ ਬਣਨਾ ਸੀ ਰੇਲਵੇ ਵਾਲਾ ਇੰਨੇ ਸਾਲਾਂ ਤੋਂ ਕਿਉਂ ਰੁਕਿਆ ਪਿਆ ਹੈ? ਕਿਉਂਕਿ ਮੁਆਵਜ਼ਾ ਤਾਂ ਕੇਂਦਰ ਤੋਂ ਆਇਆ ਪਿਆ ਸੀਗਾ, ਉਹ ਸਰਕਾਰ ਤੋਂ ਨਹੀਂ ਦਿੱਤਾ ਗਿਆ ਬਾਦਲ ਸਾਹਿਬ ਤੋਂ। ਇਹ ਸਾਰੀਆਂ ਗੱਲਾਂ ਅੱਜ ਐਨ ਕੇ ਸ਼ਰਮਾ ਜੀ ਨੂੰ ਇੱਧਰ ਦਿਖ ਰਹੇ ਹੈ, ਉਹਨਾਂ ਦੇ ਹੋ ਸਕਦੇ ਸਭ ਵਿਚਾਰ, ਪਰ ਜਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ, ਕਿਵੇਂ ਦਵਾਣਗੇ? ਮੈਂ ਅੱਜ ਜਿਹੜੀ ਇੱਥੇ ਗੱਲ ਕੀਤੀ ਹੈ ਵੀ ਲੋਕਾਂ ਨੂੰ ਆ ਦੱਸਣਾ ਪਊਗਾ ਵੀ ਇਹ ਅਗਰ ਖੁਦਾ ਨਾ ਖਾਸਤਾ ਇੱਕ ਅੱਧਾ ਕੋਈ ਇਹਨਾਂ ਦਾ, ਅੱਵਲ ਤਾਂ ਮੈਨੂੰ ਲੱਗਦਾ ਵੀ ਜ਼ੀਰੋ ਹੀ ਸੁੱਕੇ ਜਾਣਗੇ, ਅਕਾਲੀ ਹੈ, ਇਹ ਉਹ ਕੀ ਕਰਵਾ ਦੇਣਗੇ ਪੰਜਾਬ ਦਾ?
ਮੁੱਖ
ਪੰਜਾਬ
ਬੀਜੇਪੀ ਕਿੰਨੀ ਚਾਹੁੰਦੀ ਹੈ ਜੀ ਸਰ?
ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਜਿੱਤੂ। ਕਿਸ ਤਰ੍ਹਾਂ ਦੇਖਦੇ ਹੋ ਜੀ?
ਬੀਜੇਪੀ ਤਾਂ ਪਹਿਲੀ ਵਾਰ ਇਕੱਲੀ ਲੜ ਰਹੀ ਹੈ ਪੰਜਾਬ ਦੇ ਵਿੱਚ, ਸਿਰਫ
ਬਿਲਕੁਲ ਸਭ
ਇੱਕ ਮਿੰਟ ਯਾਰ, ਇੱਕ ਮਿੰਟ ਸਰ।
ਕਿੰਨੀ ਕੁ ਚਾਹੁੰਦੀ ਹੈ?
ਦੇਖੋ, ਇਸ ਕਿਸਮ
13 ਦੀਆਂ 13 ਸੀਟਾਂ ਮੁੱਖ ਮੰਤਰੀ ਕਹਿ ਰਹੇ ਨੇ ਜੀ ਕਿ ਅਸੀਂ ਜਿੱਤਾਂਗੇ।
ਕਹਿੰਦਿਆਂ ਨੂੰ ਤਾਂ ਸਭ ਲੋਕਤੰਤਰ 'ਚ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਲੋਕ ਕੀ ਕਹਿੰਦੇ, ਗੱਲ ਤਾਂ ਦੇਖਣ ਵਾਲੀ ਹੈ ਸਰ। ਲੋਕ ਕੀ ਕਹਿੰਦੇ ਹੈ, ਉਹ ਇੰਤਜ਼ਾਰ ਕਰੋ।
ਪੰਜਾਬ ਦਾ ਸਿਨੈਰੀਓ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਫੀਲਡ ਦੇ ਵਿੱਚ ਫਿਰਦੇ ਹੋ, ਲੋਕਾਂ ਦੀ ਆਵਾਜ਼।
ਪੰਜਾਬ ਦੇ ਲੋਕ ਅੱਕੇ ਬੈਠੇ ਹੈ ਜੀ। ਜਿਹੜੇ ਹਾਲਾਤ 22 ਤੋਂ ਪਹਿਲਾਂ ਸੀਗੇ, ਜਦੋਂ ਲੋਕ ਅੱਕੇ ਬੈਠੇ ਸੀਗੇ ਵੀ ਪੁਰਾਣੀ ਜੋ ਪਾਰਟੀ ਸੀ, ਚਾਹੇ ਕਾਂਗਰਸ ਸੀ, ਚਾਹੇ ਬੀਜੇਪੀ ਸੀ, ਚਾਹੇ ਅਕਾਲੀ ਸੀ, ਵੀ ਇਹ ਸਾਰੇ ਇਕੱਠੀ ਜੇ ਰਲ ਕੇ ਸਰਕਾਰ ਹੈ ਵੀ ਉਹ ਰਲਵੀਂ ਸੁਲਵੀਂ ਕੰਮ ਕਰਦੇ, ਗੱਲ ਬਣਦੀ ਨਹੀਂ। ਤੇ ਉਹਨਾਂ ਨੇ ਹੁਣ ਜਿਹੜਾ ਇਹਨਾਂ ਨੂੰ ਮੌਕਾ ਦੇਤਾ ਆਮ ਆਦਮੀ ਪਾਰਟੀ ਨੂੰ, ਤੇ ਆਮ ਆਦਮੀ ਪਾਰਟੀ ਨੇ ਜਮਾ ਉਹਨਾਂ ਨੂੰ ਪੁਰਾਣੇ ਨੂੰ ਚੰਗੇ ਖਵਾਤਾ। ਇਸ ਕਰਕੇ ਲੋਕ ਇਹਨਾਂ ਸਾਰਿਆਂ ਤੋਂ ਅੱਕੇ ਬੈਠੇ ਆ ਤੇ ਹੁਣ ਇੱਕ ਪਾਰਟੀ ਰਹਿ ਗਈ ਜਿਹਨੂੰ ਉਹ ਮੌਕਾ ਸਮਝਦੇ ਵੀ ਪੰਜਾਬ ਦਾ ਕੋਈ ਭਲਾ ਹੋ ਸਕਦਾ ਹੈ। ਮੋਦੀ ਸਾਹਿਬ ਜਦੋਂ ਹਿੰਦੁਸਤਾਨ ਤਰੱਕੀ ਕਰ ਰਿਹਾ ਤੇ ਪੰਜਾਬ ਦਾ ਵੀ ਹਿੱਸਾ ਉਸ 'ਚ ਹੋਣਾ ਚਾਹੀਦਾ ਹੈ। ਇਸ ਕਰਕੇ
ਆਂਵਲਾ ਜੀ,
ਡਾਕਟਰ ਸਾਹਿਬ, ਇੱਕ ਪੰਜਾਬ ਦੇ ਵਿੱਚ ਕਲਚਰ ਚੱਲਿਆ, ਆਈਏਐਸ ਤੇ ਆਈਪੀਐਸ ਵੀਆਰਐਸ ਲੈ ਰਹੇ ਨੇ ਕਿ ਕਈ ਅਸਤੀਫੇ ਦੇ ਰਹੇ ਨੇ। ਇਸ ਨੂੰ ਕਿਸ ਤਰੀਕੇ ਨਾਲ ਵੇਖੀਏ ਜੀ? ਪੰਜਾਬ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ, ਉੱਤਰ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ?
ਦੇਖੋ, ਸਿਆਣੇ ਲੋਕ ਵੀ ਆਣ, ਕੋਈ ਮਾੜੀ ਗੱਲ ਨਹੀਂ। ਇਹ ਅਸਤੀਫੇ ਦੇ ਰਹੇ ਆ ਤਾਂ ਕੋਈ ਸੋਚ ਸਮਝ ਕੇ ਦਿੱਤਾ ਹੋਣਾ ਢਿੱਲੋਂ ਸਾਹਿਬ ਨੇ, is a competent officer. ਕੀ ਉਹਨਾਂ ਦੇ ਮਨ 'ਚ ਹੈ, ਉਹ ਵੀ ਦੱਸ ਸਕਦੇ।
ਉਹਨਾਂ ਨੇ ਟਵੀਟ ਕੀਤਾ ਸੀ, ਕਹਿੰਦਾ ਮੈਂ ਖੁੱਲ ਕੇ ਨਹੀਂ ਬੋਲ ਸਕਦਾ, ਲੇਕਿਨ ਹੁਣ ਤੋਂ ਮੈਂ ਆਜ਼ਾਦ।
ਚਲੋ ਹੁਣ, ਚਲੋ ਆਜ਼ਾਦ, ਉਹ ਹੁਣ ਖੁੱਲ ਕੇ ਬੋਲ ਲੈਣਗੇ। ਗੱਲ ਕਰ ਲਿਓ ਢਿੱਲੋਂ ਸਾਹਿਬ ਨਾਲ ਕੀ ਗੱਲ।
ਸਰ, ਆਂਵਲਾ ਜੀ ਜਾਂ ਹੋਰ ਜਿਹੜੇ ਬੀਜੇਪੀ, ਲਾਸਟ ਕੁਐਸਚਨ ਹੈ, ਬੀਜੇਪੀ ਉਹ ਮੰਨ ਗਏ ਜੀ ਮਤਲਬ ਨਹੀਂ
ਬਸ ਸਭ ਮੰਨੇ, ਨਾਰਾਜ਼ ਕਿੱਥੇ ਸੀਗੇ?
ਸਰ,
ਜਿਹੜੇ ਜਿਹੜੇ
Thank you, thank you,
BJP ਦੇ ਕੋਈ ਹੋਰ ਨਵੇਂ ਚਿਹਰੇ ਆ ਸਕਦੇ ਨੇ?
thank you.
BJP
आगे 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 देखिए होता है क्या साहब, इतने तक चल रहे काम देखो।
ਸਰ, ਬੀਜੇਪੀ ਦੇ ਵਿੱਚ ਕੋਈ ਨਵੇਂ ਚਿਹਰੇ?
ਠੀਕ।